ਬਾਈ, ਸਾਡਾ ਇੱਕ ਹੈ, ਸਾਡਾ ਪਿੰਡ ਹੈ।
अरे फिर सौ मीटर से दूर लगाओ।
ਸੌ ਮੀਟਰ ਦੂਰ ਹੈ, ਪੋਲਿੰਗ ਦੂਰ ਹੈ ਸੌ ਮੀਟਰ ਤੋਂ।
ਜਾਂ ਕਿਤੇ ਸੰਤਾਂ ਦੀ ਲੱਗੀ, ਭਿੰਡਰਾਂ ਵਾਲਿਆਂ ਦੀ ਲੱਗੀ ਹੁੰਦੀ, ਫਿਰ ਵੀ ਮੰਨ ਲੈਂਦੇ।
ਸਾਰਾ ਪਿੰਡ ਇਕੱਠਾ ਹੋ ਗਿਆ।
ਹਾਂ।
ਇਹਦਾ ਰੋਡ ਹੈ।
ਤਾਂ ਦੇਸ਼ ਭਰ ਵਿੱਚ ਅੱਜ ਲੋਕ ਸਭਾ ਚੋਣਾਂ ਲਈ ਛੇਵੇਂ ਗੇੜ ਦੀ VOTING ਹੋ ਰਹੀ ਹੈ। ਇਸ ਦੌਰਾਨ ਹਰਿਆਣਾ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਕਿਸਾਨਾਂ ਵੱਲੋਂ ਇੱਕ ਪੋਲਿੰਗ ਬੂਥ ਤੇ ਸ਼ੁਭਕਰਨ ਸਿੰਘ ਦੀ ਤਸਵੀਰ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਅਤੇ ਕਿਸਾਨਾਂ ਵਿਚਾਲੇ ਬਹਿਸਬਾਜ਼ੀ ਸ਼ੁਰੂ ਹੋ ਗਈ। ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਵੱਲੋਂ ਤਸਵੀਰ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ ਹਾਂ, ਕਿਸਾਨਾਂ ਨੇ ਇਲਜ਼ਾਮ ਲਾਏ ਨੇ ਕਿ ਮਰਹੂਮ ਕਿਸਾਨ ਸ਼ੁਭਕਰਨ ਸਿੰਘ ਦੀ ਤਸਵੀਰ ਵਾਲਾ ਬੈਨਰ ਜੋ ਕਿ ਉਹਨਾਂ ਵੱਲੋਂ ਲਗਾਇਆ ਗਿਆ ਸੀ, ਪੁਲਿਸ ਵੱਲੋਂ ਉਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆਈ।
इसका क्या तुक सजा लगाना?
ਇਹ ਸਾਰੇ ਪੱਟਣ ਵਾਲੀ ਤੂੰ ਕਹੋ, ਦੱਸ ਸਾਨੂੰ।
ਸਾਰੀਆਂ ਪਾਰਟੀਆਂ ਦੀ ਸਹਿਮਤੀ ਨਾਲ ਲੱਗੀ ਹੋਈ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਇਹ ਪਿੰਡ ਦਾ ਥਾਂ ਹੈ ਜੀ, ਪਿੰਡ ਨੇ ਲਾਈ ਹੈ। ਪਿੰਡ ਦਾ ਥਾਂ ਹੈ, ਪਿੰਡ ਨੇ ਲਾਈ ਹੈ।
ਇੱਥੇ ਕਾਂਗਰਸੀ ਵੀ ਹੈ, ਜੇਜੇਪੀ ਸਾਰਿਆਂ ਨੂੰ ਪੁੱਛ ਕੇ ਲਾਈ ਹੈ।
ਚਕੇਰੀਆਂ ਦਾ ਹੈ।
ਜੇ ਪੱਟਣ ਨਾਲ ਕੀ ਹੋ ਜੂਗਾ?
ਜਦ ਤੁਹਾਨੂੰ ਪੱਟਣ ਨਾਲ ਕੀ ਹੋ ਜਾਊਗਾ, ਜਦੋਂ ਸਾਰੇ ਪਿੰਡ ਨੇ ਸਹਿਮਤੀ ਨਾਲ ਲਾਈ ਹੈ?
ਉੱਥੇ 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 ਕੋਈ ਪਾੜ ਗਈ ਉੱਥੇ।
ਸਾਰੇ ਲਾਈ ਵੀ ਹੈ, ਕੋਈ ਨਹੀਂ, ਮੈਂ ਵੀਡੀਓ ਸਭ ਚੱਲੀ ਜਾਂਦੀ ਹੈ।
ਕੋਈ ਪਾੜ ਸਕਦਾ ਹੈ। ਜਦੋਂ ਲਾਉਣ ਆ ਜਾਊ, ਪਾੜ ਨਹੀਂ ਆ ਸਕਦਾ।
ਤੁਸੀਂ ਇੱਥੇ ਲਾਈ ਹੈ, ਕਿਸੇ ਪਾਰਟੀ ਦੇ ਵਿਰੁੱਧ
ਕੋਈ ਗਲਤ ਸ਼ਬਦ ਨਹੀਂ ਲਿਖਿਆ, ਕੁਝ ਨਹੀਂ ਲਿਖਿਆ ਇੱਥੇ।
ਪਾਰਟੀ ਦਾ ਨਾਂ ਨਹੀਂ।
तो यहाँ क्या हो जाएगा, मेरे को ये बताओ।
ਸਾਡੇ ਵਾਸਤੇ ਲਾਓ, ਤੁਹਾਨੂੰ ਪੱਟਣ ਨਾਲ ਕੀ ਹੋ ਜਾਊਗਾ ਵੀਰੇ ਦੇ?
सारे क्यों वकील बन रहे हो? एक जना बोल लो।
ਅਸੀਂ
ਬਾਈ, ਸਾਡਾ ਇੱਕ ਹੈ, ਸਾਡਾ ਪਿੰਡ ਹੈ।
अरे फिर सौ मीटर से दूर लगाओ।
ਸੌ ਮੀਟਰ ਦੂਰ ਹੈ, ਪੋਲਿੰਗ ਦੂਰ ਹੈ ਸੌ ਮੀਟਰ ਤੋਂ।
ਡੇਢ ਸੌ ਮੀਟਰ ਦੂਰ ਹੈ ਜੀ, ਡੇਢ ਸੌ ਮੀਟਰ, ਦੋ ਸੌ ਮੀਟਰ ਦੂਰ ਹੈ।
स्कूल का गेट हो है।
ਗੇਟ ਹੋ ਰਿਹਾ।
ਗੇਟ ਹੋ ਰਿਹਾ ਜੀ, ਰੋਡ ਹੈ, ਇਹਦਾ ਰੋਡ ਹੈ।
ਇਹਦਾ
ਫੀਤਾ ਮਾਰ ਲਓ।
रोड नहीं है ये।
ਪਿੰਡ ਦਾ ਇੱਕ ਬੰਦਾ ਕਹਦੇ, ਅਸੀਂ ਲਾ ਦਾਂਗੇ, ਲਾ ਦਾਂਗੇ ਪਿੰਡ।
ਚਕੇਰੀਆਂ ਪਿੰਡ ਦਾ ਕਹਿ ਦੇ ਇੱਕ ਵੀ ਬੰਦਾ।
ਸਰਪੰਚ ਕਹਦੇ, ਮੈਂਬਰ ਕਹਦੇ, ਕੋਈ ਕਹਦੇ।
ਸਰਪੰਚ ਕਹਿੰਦੇ, ਮੈਂਬਰ ਕਹਿੰਦੇ, ਕੋਈ ਕਹਿੰਦੇ, ਪਿੰਡ ਚ ਇੱਕ ਤਾਂ ਬੰਦੇ ਤੋਂ ਕਹ ਦੇ ਉਹਦੀ
ਪਿੰਡ ਤੋਂ ਇੱਕ ਬੰਦੇ
ਸਾਡੇ ਪਿੰਡ ਦੇ ਨੂੰ ਇਤਰਾਜ਼ ਹੀ ਨਹੀਂ ਕਿਸੇ ਨੂੰ।
नहीं, फिर तुम इस पर यहाँ है मतलब इशू क्या कहना चाहते हो मेरे को मेरे को ये तो बताओ, समझाओ।
सुनने की आपको मालूम है सर, हमारा लड़का मरा है। एक मिनट, हमारा लड़का मरा है, हमें हम, हमें दिक्कत है इस चीज की। हाँ, हमें दिल्ली नहीं जाने दिया।
यहाँ क्या हो जाएगा?
ਫਿਰ ਤੁਹਾਨੂੰ ਕੀ ਹੋ ਜਾਊਗਾ ਇਹਦੇ ਨਾਲ? ਤੁਹਾਨੂੰ ਕੀ ਦਿੱਕਤ ਹੈ ਇਹਦੇ ਨਾਲ? ਜੇ ਹੁੰਦਾ ਤਾਂ ਸਾਡੇ ਸਾਰੇ ਪਿੰਡ ਦੀ ਸਹਿਮਤੀ ਹੈ।
ਕਾਲਾਂ ਵਾਲੀ ਔਡਾ ਕੈਂਚੀਆਂ ਤੇ ਬੀਜੇਪੀ ਦੇ ਝੰਡਿਆਂ ਨਾਲ ਭਰ ਉਹ ਚੌਂਕ, ਉੱਥੇ ਕਦੋਂ ਲਵਾਉਂਦਾ ਇਲੈਕਸ਼ਨ ਕਮਿਸ਼ਨ ਆ ਜਿਹੜਾ ਇੱਥੋਂ ਜਾਂਦੇ
उसका मुझे नहीं बेरा यार,
ਫਿਰ ਇਸ ਕਰਕੇ ਫਿਰ ਹੈ।
ਕਾਲਾਂ ਵਾਲੀ ਤੋਂ ਲੈ ਕੇ ਆਏ ਜੀ, ਕਾਲਾਂ ਵਾਲੀ ਤੋਂ ਲੈ ਕੇ ਆਏ ਹੋ। ਇਲੈਕਸ਼ਨ ਕਮਿਸ਼ਨ ਨੂੰ ਜੇ ਤੋਂ ਦਿੱਕਤ ਆ ਤਾਂ ਉਹਨਾਂ ਤੋਂ ਵੀ ਹੋਣੀ ਚਾਹੀਦੀ ਹੈ। ਇੱਥੇ ਪਾਰਟੀ ਦਾ ਕਿਸੇ ਦਾ ਪ੍ਰਚਾਰ ਨਹੀਂ ਹੋ ਰਿਹਾ।
ਇਹ ਕੋਈ ਸਿਸਟਮ ਖਰਾਬ ਤਾਂ ਨਹੀਂ ਕਰਦਾ ਜੀ।
ਕਿਸਾਨ ਸ਼ਹੀਦ ਹੋਇਆ ਕਦੀ।
ਅਸੀਂ ਨਾ ਹੀ ਵੋਟ ਪਾਉਣ ਦਾ ਕਹਿੰਦੇ ਜੀ, ਵੋਟ ਪਾਉਣ ਦਾ ਵੀ ਨਹੀਂ ਆਖਿਆ। ਦੇਖੋ, ਵੋਟ ਪਾਉਂਦੇ ਕਿਸੇ ਨੂੰ ਕੁਝ ਨਹੀਂ ਆਖਿਆ, ਨਾ ਹੀ ਲਿਖਿਆ ਵੋਟ ਪਾਓ।
ਸਾਰੀਆਂ ਪਾਰਟੀਆਂ ਸਹਿਮਤ ਹੈ ਜੀ।
ਸਾਰੀਆਂ ਪਾਰਟੀਆਂ ਸਹਿਮਤ ਹੈ ਇੱਥੇ।
ਕਾਂਗਰਸ ਵਾਲੇ ਵੀ ਹੈ, ਬੀਜੇਪੀ ਵਾਲੇ ਵੀ ਹੈ, ਚਾਬੀ ਵਾਲੇ ਵੀ ਹੈ।
ਬੀਜੇਪੀ ਵਾਲੇ ਵੀ ਹੈ,
फिर फिर ये फोन कौन कर रहा है?
ਪਤਾ ਨਹੀਂ।
ਤੁਸੀਂ ਦੱਸੋ, ਲਾਓ ਫੋਨ ਕਹੇ ਇੱਥੇ ਪਿੰਡ ਦਾ ਬੰਦਾ ਜਿਹੜਾ ਕਹਿੰਦਾ ਸਾਡੇ ਪਿੰਡ ਦਾ ਲਿਆਓ, ਇੱਕ ਬੰਦੇ ਤੋਂ ਵੀ ਖਵਾਓ। ਇੰਨੀ ਪੰਚਾਇਤ ਖੜੀ ਹੈ ਚਕੇਰੀਆਂ ਪਿੰਡ ਦੀ ਸਾਰੀ।
ਤੁਸੀਂ ਨੰਬਰ ਦੱਸ ਦਿਓ ਸਾਨੂੰ, ਨੰਬਰ ਦੱਸ ਦਿਓ ਜੀ ਤੇ ਅਸੀਂ
ਹਾਂ, ਨੰਬਰ ਦਿਓ ਸਾਨੂੰ ਜਦ ਅਸੀਂ ਕਹਿੰਦੇ ਆ, ਅਸੀਂ ਪੜ੍ਹਦੇ ਆ ਫੋਨ ਇੱਥੇ ਪੜ੍ਹਦੇ, ਜਿਹੜਾ ਚਕੇਰੀਆਂ ਦਾ ਫੋਨ ਕਰਦੇ, ਲਿਆਓ ਬੰਦਾ ਐਡਾ ਜਿਹੜਾ
ਇੱਥੇ ਸੱਦ ਲਓ। ਲਾ ਦੇ ਅਸੀਂ
ਉਹ ਬੰਦਾ ਕਹਿੰਦੇ ਅਗਲਾ ਦਿੰਦੇ ਉਹ ਆਪ ਤੁਹਾਡੇ ਨਾਲ ਸਹਿਮਤ ਹੈ ਜੀ।
बुला लो उनको, बुला लो।
ਨਹੀਂ, ਆਪਾਂ ਨਾ ਹੀ ਦੱਸ ਦੇਣਾ, ਨਾ ਸੱਦਣਾ।
ਨਾ ਦੱਸੋ ਜਦ ਕੌਣ ਕਹਿੰਦਾ, ਜਾਂ ਚਕੇਰੀਆਂ ਦਾ ਜਿਹੜਾ ਵੀ ਬੰਦਾ ਕਹਿੰਦਾ ਆ ਜੇ ਸਾਡੇ ਕੋਲੇ ਤੇ ਅਸੀਂ ਲਾਉਣੇ ਆ, ਚਲੋ ਆਜੋ ਪੋਸਟਰ
ਜਿਹੜੇ ਬੰਦੇ
ਬੁਲਾ ਲਓ ਇੱਥੇ, ਸੱਦੋ, ਚਲੋ।
आराम से वो पोलिंग हो रही है।
ਇੱਕ ਜਣਾ ਬੋਲੋ।
हमारा काम ऐ- ऐसा नहीं भी कोई किसी के साथ झगड़ा करेगा, ठीक है?
किसी ने कोई
वो ऐसा काम मत करो जो हमें भी हमें हम भी मजबूर हो, आप भी मजबूर हो।
ਉਹਦੇ ਆਰਾਮ ਨਾਲ ਵੋਟਾਂ ਪੈਂਦੀਆਂ, ਕੋਈ ਏਜੰਟ ਜਾ ਕੇ ਦੇਖਿਓ।
ਕੋਈ ਜਾਵੇ, ਕੋਈ ਆਵੇ।
जाती रहती है,
ਕੋਈ ਰੋਕਦਾ ਵੀ ਨਹੀਂ।
ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਫੋਨ ਕੀਤਾ ਉਹ ਆ ਜੇ ਭਾਈ, ਉਹਨੂੰ ਦਿੱਕਤ ਅਸੀਂ ਲਾ ਦਾਂਗੇ।
ਕੋਈ ਨਹੀਂ
ਹਾਂ, ਚਲੋ।
ਅਸੀਂ ਇੱਥੇ ਲਾ ਲਾਂਗੇ।
ਤੁਹਾਨੂੰ ਨਾ
ਤੁਸੀਂ ਵੀ ਨਾ ਕਿਹਾ ਜੀ, ਸਾਨੂੰ ਨੰਬਰ ਦੇ ਦਿਓ।
ਇਹ ਤਾਂ ਪਿੰਡ ਦਾ ਬੰਦੇ ਹੀ ਪੱਟੀ ਐ ਤਾਂ
ਹਾਂ, ਦਿਓ।
ਕਰਕੇ ਅਸੀਂ ਕੁਝ ਨਹੀਂ ਕਹਿੰਦੇ। ਨਹੀਂ ਨਹੀਂ, ਕੁੱਟ ਮਾਰ
ਸੋਸ਼ਲ ਮੀਡੀਆ ਦਾ ਜ਼ਮਾਨਾ
ये बात हो, सोशल मीडिया का तो कोई नहीं है ये।
ਕੋਈ ਗੱਲ ਨਹੀਂ, ਤੁਹਾਡੀ ਮਜਬੂਰੀ ਹੈ, ਤੁਹਾਡੀ ਮਜਬੂਰੀ ਮੰਨਦੇ
दो सौ मीटर है, चुनाव आयोग का काम है, ठीक है, फिर भी मतलब तुम गांव के सारे कर नहीं तो वाले नहीं हो क्यों खामा
ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ। ਬਸ ਲੋੜ ਹੀ ਨਹੀਂ।
ਸਾਰੇ ਗਾਂਵ ਦਾ ਹੀ ਇੱਕ ਹੈ ਜੀ ਫਿਰ ਕੰਮ।
लग रहा नहीं तो ये वो तो खतरा मत पड़ो।
ਸਹੀ ਗੱਲ ਹੈ।
ਠੀਕ ਹੈ ਸਰ, ਠੀਕ ਹੈ।
ਯਾਰ ਕਿ ਇੱਕ ਦੂਜੇ ਕਿਸੇ ਬੰਦੇ ਨੂੰ ਰੋਕਿਆ ਜੇ ਕੋਈ ਬੁੜਾ ਠੇਰਾ ਯਾਰ, ਆਪ ਜਾ ਕੇ ਉਹਦੀ ਮੋਹਰ ਲਾ ਫਿਰ ਕਰਗਾ ਵੀ ਸਾਰਾ ਸਾਰਾ ਵੋਟ ਇੱਕ ਇੱਕ ਜਣੋਂ ਗੇਰ ਲੱਗ ਰਹੇ ਜੀ, ਮਾਰੇ ਇਤਰਾਜ਼ ਹੀ ਕੋਈ ਨਹੀਂ ਕੋਈ।
ਇੱਕ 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 ਲਾਇਆ।
ਸਹੀ ਹੈ ਜੀ, ਸਹੀ ਹੈ। ਸਾਰੀਆਂ ਪਾਰਟੀਆਂ ਦੇ ਬੰਦੇ ਇਕੱਠੇ ਬੈਠੇ ਆ, ਕੋਈ ਡੱਕੇ ਨਹੀਂ ਸਾਨੂੰ ਕਿਸੇ ਤੋਂ। ਸਾਰੇ ਨੈਲੋ ਦੇ, ਕਾਂਗਰਸ ਦੇ, ਕੱਲੀ ਕੱਲੀ ਪਾਰਟੀ ਦੇ ਬੰਦੇ ਆ ਇੱਥੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
हमारा काम एक, एक तरफा ही है।
ਤੇ ਪੂਰਾ ਮਾਮਲਾ ਸਿਰਸਾ ਦਾ ਹੈ, ਜਿੱਥੇ ਕਿ ਪਿੰਡ ਚਕੇਰੀਆਂ 'ਚ ਕਿਸਾਨਾਂ ਵੱਲੋਂ ਬੂਥ ਲਾਇਆ ਗਿਆ ਸੀ। ਇਸ ਦੌਰਾਨ ਕਿਸਾਨਾਂ ਵੱਲੋਂ ਲਾਏ ਬੂਥ ਤੇ ਉਹਨਾਂ ਵੱਲੋਂ ਮਰਹੂਮ ਕਿਸਾਨ ਸ਼ੁਭਕਰਨ ਸਿੰਘ ਦੀ ਤਸਵੀਰ ਵਾਲਾ ਬੈਨਰ ਲਗਾ ਦਿੱਤਾ ਗਿਆ, ਜਿਸ ਉੱਪਰ ਲਿਖਿਆ ਸੀ ਕਿ ਸੋਚ ਸਮਝ ਕੇ ਵੋਟ ਪਾਈ ਜਾਵੇ। ਜਿਸ ਤੋਂ ਬਾਅਦ ਪੁਲਿਸ ਨੇ ਇਸ ਬੈਨਰ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਅਤੇ ਮਾਹੌਲ ਤਣਾਅਪੂਰਨ ਬਣ ਗਿਆ, ਜਿਸ ਤੋਂ ਬਾਅਦ ਕਿਸਾਨਾਂ ਅਤੇ ਪੁਲਿਸ ਵਿਚਾਲੇ ਬਹਿਸ ਹੋਈ। ਕਿਸਾਨਾਂ ਨੇ ਇਲਜ਼ਾਮ ਲਗਾਏ ਕਿ ਪੁਲਿਸ ਇਸ ਬੈਨਰ ਨੂੰ ਬਰਦਾਸ਼ਤ ਨਹੀਂ ਕਰ ਰਹੀ ਹੈ ਤੇ ਇਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਅਤੇ ਕਿਸਾਨਾਂ ਵਿਚਾਲੇ ਤਿੱਖੀ ਨੋਕਝੋਕ ਹੋਈ। ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਜਾਣਬੁੱਝ ਕੇ ਇਸ ਬੈਨਰ ਨੂੰ ਉਤਾਰ ਰਹੀ ਹੈ ਅਤੇ ਭਾਜਪਾ ਦੇ ਦਬਾਅ ਹੇਠ ਕੰਮ ਕੀਤਾ ਜਾ ਰਿਹਾ ਹੈ।
ਫਿਰ ਇਹ ਫੋਟੋ ਤੇ ਲਾਈਏ।
ਬੀਜੇਪੀ ਬੀਜੇਪੀ ਕਿਸੇ ਨੂੰ ਕੋਈ ਦਿੱਕਤ
ਓਏ ਇੱਥੇ ਇੱਥੇ ਬੰਦਾ ਲਿਆਓ, ਵੀ ਆਹ ਮੈਨੂੰ ਇਤਰਾਜ਼ ਹੈ।
आप यहाँ बैठे हो ना, आप यहाँ कुछ
मेरी बात सुनो, ये कांग्रेस है, मैं इनेलो, ये जे जे पी, हमें कोई दिक्कत नहीं है इस फोटो की। जिसको दिक्कत है वो आके एक बार कह दे, हम उतार देंगे।
ਤਿੰਨੇ ਪਾਰਟੀਆਂ ਖੜੀਆਂ।
ठीक है, कोई दिक्कत नहीं है हमें, कोई दिक्कत नहीं है किसी को।
आप आप हमारी बात सुनो, हम पहले आए थे, हम चेक करे गए थे।
ਆ ਕੇ ਗਏ ਹੋ ਸਰ।
अब हमारे पास है, अफसरों ने किया है कि वहाँ इस तरह फोटो लग रही है, वो जहाँ बैठे हैं ना वहाँ ला लो। आप जहाँ बैठे हो ना वहाँ फोटो चार ला लो।
ਇੱਥੋਂ ਕਿਹਨੂੰ ਦਿੱਕਤ ਹੈ? ਕਿਸਾਨ ਦਾ ਪੁੱਤ ਸ਼ਹੀਦ ਹੋਇਆ, ਕਿਹਨੂੰ ਦਿੱਕਤ ਹੈ? ਮੈਨੂੰ ਇਹ ਦੱਸ ਦਿਓ। ਕਿਸੇ ਲੀਡਰ ਦੀ ਲਾਈ ਹੁੰਦੀ ਮੰਨਦੇ?
ਜਾਂ ਕਿਤੇ ਸੰਤਾਂ ਦੀ ਲੱਗੀ, ਭਿੰਡਰਾਂ ਵਾਲਿਆਂ ਦੀ ਲੱਗੀ ਹੁੰਦੀ ਫਿਰ ਵੀ ਮੰਨ ਲੈਂਦੇ।
ਵੀ ਸਾਰਾ ਪਿੰਡ ਇਕੱਠਾ ਹੋ ਕੇ ਆ ਜਾਓ।
ਹਾਂ,
ਸਾਰਾ ਪਿੰਡ ਆ ਜਾਓ। ਪ੍ਰਧਾਨ ਨੂੰ ਫੋਨ ਕਰ ਲੈਂਦੇ ਬੰਦੇ ਦਾ ਕੀ ਕਿੰਨੀ ਸੱਦ
ਸੜਕ ਤੇ ਬਹਿ ਜਾਓ, ਆਇਓ।
ਹਾਂ,
ਸੜਕ ਬੰਦ ਕਰ ਦਿਓ
ਯਾਰ। ਬੋਲ ਬੂਥ ਆਪਣੇ ਵੋਟ ਦੇ ਉਹ ਲਾ ਦਿਓ ਯਾਰ, ਲਾਓ ਨਾ ਵੋਟਾਂ, ਆਓ ਨਾ। ਹਾਂ,
ਤਾਂ ਮੰਨਦੇ ਯਾਰ।
ਵੀਡੀਓ ਬਣਾਓ ਇਹਨਾਂ ਦੀ, ਕੁਝ ਨਹੀਂ ਹੁੰਦਾ।
ਸਰਪੰਚ ਕਹਿੰਦਾ ਮੈਂ ਕਹਿੰਦਾ ਲੈ
ਸਾਨੂੰ ਦਿੱਲੀ ਕਦੋਂ ਵੜਨ ਦਿੰਦੇ ਆ ਉਹ? ਜਿੱਤ ਕੇ ਸਾਨੂੰ ਕਦੋਂ ਵੜਨ ਦਿੱਤਾ ਉਹਨਾਂ ਨੇ? ਵੜਨ
ਹਰਿਆਣਾ ਸਾਡੇ ਘਰ ਚ ਆ ਕੇ ਤਾਂ ਤੁਸੀਂ ਰੋਕੀ ਜਾਂਦੇ ਹੋ ਜੀ ਸਾਨੂੰ। ਕਮਾਲ ਦੀ ਗੱਲ ਹੈ, ਫੋਟੋ ਨਾ ਲਾਓ।
ਬਾਬੇ ਨੂੰ ਬੁਲਾ ਦਿਓ ਗੁਰਦੁਆਰੇ।
ਕਿਤੇ ਵੜ ਦੱਸ ਦਿਓ, ਲਿਖਿਆ ਵੀ ਇਹਨੂੰ ਵੋਟ ਪਾਓ ਕੋਈ ਲਿਖਿਆ ਤਾਂ ਨਹੀਂ ਨਾ।
ਇਹ ਤਾਂ ਹੀ ਲਿਖਿਆ ਵੀ ਕੱਲਾ ਵੋਟ ਪਾਉਣ ਤੋਂ ਪਹਿਲਾਂ ਸੋਚ ਲਿਓ ਭਾਈ, ਬਸ ਕਸੂਰ ਦੇਖ ਲਓ ਕੀ ਹੈ ਇਹਦਾ, ਹੋਰ ਤਾਂ ਕੁਝ ਨਹੀਂ ਲਿਖਿਆ।
ਤੁਸੀਂ ਕੰਮ ਤਾਂ ਕਰੋ, ਕਰੋ।
ਕੰਮ ਤਾਂ ਕਰੀਏ
ਕੋਈ ਨਹੀਂ, ਉਹ ਜੈਸੇ ਅਫਸਰ ਕਹੇਂਗੇ ਉਹ ਕਰ ਲੈਂਗੇ ਆਪਾਂ ਕੋਈ।
ਕੋਈ ਨਹੀਂ, ਅਫਸਰ ਤੁਸੀਂ ਬੁਲਾਉਣਾ, ਅਸੀਂ ਪਿੰਡ ਬੁਲਾਉਣੇ ਜੀ। ਤੁਸੀਂ ਅਫਸਰਾਂ ਨੂੰ ਬੁਲਾਓ, ਅਸੀਂ ਪਿੰਡ ਬੁਲਾਉਣੇ ਇੱਥੇ ਸਾਰੇ।
ਕਿਹੜੇ ਅਫਸਰ? ਅਫਸਰ ਵੀ
ਜੇ ਚੱਲ ਕੋਈ ਪਿੰਡ ਵੀ ਤੁਹਾਡਾ ਹੀ ਹੈ, ਆਹ ਮੁੰਡਾ ਵੀ ਤੁਹਾਡਾ ਹੀ ਸੀ, ਆਹ ਮੁੰਡਾ ਵੀ ਤੁਹਾਡਾ ਹੀ ਸੀਗਾ, ਇਹ ਮੁੰਡਾ ਤੁਹਾਡਾ ਹੀ ਸੀਗਾ, ਠੀਕ ਹੈ ਨਾ? ਇਹ ਮੁੰਡਾ ਵੀ ਤੁਹਾਡਾ ਸੀਗਾ।
ਦੱਸ ਦਈਏ ਕਿ ਸ਼ੁਭਕਰਨ ਸਿੰਘ ਦੀ ਖਨੌਰੀ ਬਾਰਡਰ ਉੱਤੇ ਦੋ ਹਜ਼ਾਰ ਚੌਵੀ ਦੇ ਕਿਸਾਨ ਅੰਦੋਲਨ ਦੌਰਾਨ ਕਥਿਤ ਤੌਰ ਤੇ ਪੁਲਿਸ ਦੀ ਗੋਲੀ ਨਾਲ ਮੌਤ ਹੋ ਗਈ ਸੀ। ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਹ ਬੈਨਰ ਪੋਲਿੰਗ ਬੂਥ ਦੀ ਸੌ ਮੀਟਰ ਦੀ ਹਦੂਦ ਤੋਂ ਬਾਹਰ ਹੋਣਾ ਚਾਹੀਦਾ ਹੈ, ਜਦਕਿ ਪਿੰਡ ਵਾਸੀਆਂ ਦਾ ਤਰਕ ਹੈ ਕਿ ਇਹ ਬੈਨਰ ਪੋਲਿੰਗ ਬੂਥ ਤੋਂ ਸੌ ਮੀਟਰ ਦੀ ਵਿੱਥ ਉੱਤੇ ਹੀ ਲਗਾਇਆ ਗਿਆ ਹੈ, ਜਿਸ ਕਾਰਨ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ। ਦੱਸ ਦਈਏ ਕਿ ਕਿਸਾਨ ਸ਼ੁਭਕਰਨ ਦੀ ਦੂਜੇ ਕਿਸਾਨ ਅੰਦੋਲਨ ਦੌਰਾਨ ਖਨੌਰੀ ਬਾਰਡਰ ਤੇ ਕਥਿਤ ਪੁਲਿਸ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ 'ਚ ਲਿਆਂਦਾ ਗਿਆ ਸੀ। ਉਸ ਦੇ ਸਿਰ ਵਿੱਚ ਗੋਲੀ ਲੱਗੀ ਸੀ, ਪਰ ਉਹ ਬਾਅਦ ਵਿੱਚ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਸ਼ੁਭਕਰਨ ਦੀ ਮੌਤ ਲਈ ਹਰਿਆਣਾ ਪੁਲਿਸ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਦੱਸ ਦਈਏ ਕਿ ਪਿਛਲੇ ਦਿਨੀ ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਨੇ ਵੀ ਕਬੂਲਿਆ ਸੀ ਕਿ ਗੋਲੀ ਪੁਲਿਸ ਵੱਲੋਂ ਚਲਾਈ ਗਈ ਹੈ, ਜਿਸ ਕਾਰਨ ਸ਼ੁਭਕਰਨ ਦੀ ਮੌਤ ਹੋਈ ਸੀ। Bureau report, Central Punjab T V.